ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਸਕੂਲ, ਕਿੱਥੇ ਮੈਂ ਟੈਂਥ ਕੀਤੀ ਆ, ਪਾਸ ਆਊਟ ਕਰਿਆ ਗਾ। ਬਾਕੀ ਅਸੀਂ ਯਾਰਾਂ ਨਾਲ ਮਿਲਾਉਣੇ ਸਾਰੇ ਨਾਲ ਆਪਣੇ। ਗੱਡੀ ਕਰਤੇ ਆਪਾਂ ਸਟਾਰਟ, ਪਿੰਡੋਂ ਚੱਕਣਾ ਆਪਾਂ ਜਸਪ੍ਰੀਤ ਨੂੰ ਚੱਕਣਾ ਹੈਗਾ ਜਾ ਕੇ। ਜਸਪ੍ਰੀਤ ਨੂੰ ਚੱਕ ਕੇ ਆਪਾਂ ਜਾਂਦੇ ਆ ਬਰਨਾਲੇ, ਫਿਰ ਦਿਖਾਉਣੇ ਆ। ਬਾਕੀ ਸਰਟੀਫਿਕੇਟ ਲੈ ਕੇ ਆਉਣਾ, ਡੀਐਮਸੀ ਤੇ ਡੀਸੀ ਲੈ ਕੇ ਆਉਣਾਗਾ, ਉੱਥੇ ਕਿਤੇ ਮਿਲਦੇ ਆ। ਹੁਣ ਚੱਲੇ ਆਪਾਂ ਬਰਨਾਲੇ। ਕੀ ਹਾਲ ਆ ਵੀਰੇ?
ਬਹੁਤ ਵਧੀਆ ਜੀ।
ਸੈੱਟ ਆ। ਉਦੋਂ ਬਾਅਦ ਆਪਾਂ ਕਿੱਥੇ ਆਣਾਗਾ ਸਕੂਲ ਤੋਂ ਆ ਕੇ? ਬਾਅਦ ਚੋਂ ਮਿਲ ਗਏ, ਕਹਿੰਦੇ ਟਰਾਲੀ ਕੋ ਜਾਣਾਗਾ।
ਤੋਂ ਬਾਅਦ ਬੈਲ ਕੇ
ਦੇਖਦੇ ਯਾਰ ਕਿੰਨੀ ਕੁ ਤਿੰਨ ਤੁੰਨ ਦੀ ਨਹੀਂ, ਪੰਜ ਕਿੱਥੇ, ਪੌਣੇ ਛੇ, ਪੌਣੇ ਛੇ ਵੀਰੇ, ਪੌਣੇ ਛੇ।
ਜੱਟਾਂ ਦੀ ਟਰਾਲੀ ਬਣੇ ਤਿੰਨ ਲੱਖ ਨੂੰ, ਪੰਜ ਸਾਢੇ ਪੰਜ। ਅੱਛਾ
ਇੱਕ ਦੂਜੀ ਹੈਗੀ ਆ ਪੰਜ ਵੀਹ ਦੀ, ਦੋ ਬਣਾਈਆਂ ਚੋਬਰਾਂ ਵਾਲੀ ਕਹਿੰਦੇ। ਜਾ ਕੇ ਮਿਲਦੇ ਸਕੂਲ ਜਾ ਕੇ ਹੁਣ। ਐ ਮੁੰਡੇ ਸਕੂਲ ਪਹੁੰਚ ਗਏ, ਕਹਿੰਦੇ ਖੁਸ਼ੀ ਦੇਖੋ ਕਿੰਨੀ ਆ।
ਕਾ ਖੁਸ਼ੀ ਨੂੰ ਬਹੁਤ ਜੰਗਾਂ ਜਿੱਤੀਆਂ ਇੱਥੇ।
ਨਿਆਰਾ ਸੀ ਆਹ ਸਕੂਲ ਦਾ, ਨਿਆਰੇ ਲੈਤੇ ਬਈ। ਪੜ੍ਹੇ ਤੇ ਇੱਕ ਦਿਨ ਕਲਾਸ, ਇੱਕ ਤਾਂ ਹੀ ਕਲਾਸ ਲਾਈ, ਖੇਡਾਂ 'ਚ ਹੀ ਰਹੇ ਆ ਅਸੀਂ।
ਹਾਂ ਹਾਂ,
ਇਹਦੇ ਕਰਕੇ ਨੰਬਰ ਆਏ ਕਹਿੰਦੇ।
ਪਾਸ ਵੀ ਇਹਦੇ ਕਰਕੇ ਹੀ ਹੋਇਆ।
ਹਾਂਜੀ, ਖੇਡਾਂ ਬਾਕੀ ਸੀ। ਸਰਟੀਫਿਕੇਟ ਲੈਣ ਆਏ ਜੀ।
ਅੱਛਾ, ਪਹਿਲਾਂ ਵੀ ਆਏ ਆ ਮੁੰਡੇ ਉਹ।
ਹਾਂਜੀ, ਇਕੱਠੀ ਆਏ, ਇਕੱਠੀ। ਹਾਂਜੀ ਹਾਂਜੀ। ਕਿਉਂ ਚੱਲਦੀ ਹੈ ਕਹਿੰਦੇ ਸਕੂਲੇ, ਕਹਿੰਦੇ ਇੰਨੀ ਦਾ ਕਹਿੰਦੇ
ਜੇ ਪੜ੍ਹੇ ਹੋ ਤਾਂ ਨਾ ਚੱਲੇ, ਇਹ ਤਾਂ ਕਿਹੜਾ ਪੜ੍ਹੇ ਹੋ, ਚੱਲਦੀ ਤਾਂ ਪਈ ਆ।
ਪੜ੍ਹਨਾ ਹੈ ਨਹੀਂ ਤਾਂ ਮੈਂ ਝੂਠ ਬੋਲੀ ਆ ਤੁਹਾਨੂੰ ਯਾਰ। ਅਸੀਂ ਕਹਿੰਦੇ ਖੇਡਾਂ ਮੁੰਡੇ ਸੀ, ਇੰਟਰਨੈਸ਼ਨਲ ਨੇਪਾਲ ਤੱਕ ਜਾਇਆ ਕਹਿੰਦੇ। ਉਹ ਕਹਿੰਦੇ ਥਾਰ ਲਿਆ ਬੜਾ ਨਾਲ ਦਾ ਕਹਿੰਦੇ ਅੱਜ। ਕੀ ਹਾਲ ਚੋਬਰੋ, ਸੈੱਟ ਹੋ? ਕੀ ਹਾਲ ਆ?
ਸਰਟੀਫਿਕੇਟ ਉਹ ਬਾਬੇ
ਕੀ ਹਾਲ ਆ ਮੀਚੀ? ਸੈੱਟ ਆ? ਲਾਲੇ
ਓਏ, ਸਰਟੀਫਿਕੇਟ ਨਹੀਂ ਦਿੰਦੇ ਸਕੂਲ ਵਾਲੇ।
ਜਾਲੀ ਸੈੱਟ ਆ?
ਵੀਡੀਓ ਫੁੱਫੜ ਨੂੰ ਵੀ ਲੈ ਲਾ, ਸਰਟੀਫਿਕੇਟ ਨਹੀਂ ਦਿੰਦੇ ਸਕੂਲ ਵਾਲੇ।
ਕੋਈ ਨਾ, ਦੇ ਦਾਂਗੇ। ਉਹ ਕੀ ਕਰਨਾ, ਐਪਲੀਕੇਸ਼ਨ ਲਿਖਣੀ ਆ? ਓਏ ਐਪਲੀਕੇਸ਼ਨ ਲਿਖਣੀ ਆ?
ਛੇ ਨੰਬਰ ਪੇਪਰ ਤੇ ਛੱਡਿਆ ਸੀ, ਐਪਲੀਕੇਸ਼ਨ ਨਹੀਂ ਲਿਖੀ।
ਨਹੀਂ, ਗੱਲ ਸੁਣੋ, ਪੇਪਰ ਦਾ ਕਦੇ ਐਪਲੀਕੇਸ਼ਨ ਲਿਖੀ ਨਹੀਂ।
ਤੇਰੇ ਹੋਇਆ ਯਾਰ ਤੂੰ ਤਾਂ।
ਕਿਉਂ, ਕੀ ਹੋ ਗਿਆ?
ਅੱਜ ਬਲੌਗਰ Hardish ਆਇਆ ਹੋਇਆ, ਬਲੌਗਰ Hardish.
ਕੋਈ ਨਾ,
ਬਾਬੇ, ਆਪਣਾ ਕੁਝ ਨਹੀਂ ਬਣਿਆ ਹੈ ਉਹ ਪੜ੍ਹ ਕੇ ਦਸ ਸਾਲ।
ਐਪਲੀਕੇਸ਼ਨ ਲਿਖਣੀ ਨਹੀਂ, ਇਹ ਵੀ ਦੇਖ ਦੇਖ ਲਿਖਦੇ ਆ।
ਚਾਚੇ ਦਾ ਆਇਆ। ਬਸ ਠੀਕ ਹੈ ਜੀ, ਇਜਾਜ਼ਤ ਹੈ।
ਲਾ
ਸਾਈਨ
ਕਰ, ਆਪ ਹੀ ਕਰ ਦੇ ਤੂੰ।
ਮੈਂ ਕਰ ਦਿੰਦਾ ਬਾਈ, ਤੇਰੇ ਸਾਈਨ ਨਹੀਂ ਵਧੀਆ ਹੋਣੇ ਬਸ।
ਟੀਸੀ ਰਹਿ ਗਏ। ਉਹ ਟੀਸੀ ਕਿੱਥੇ ਜਾਣਾ ਸਕੂਲ ਚ ਤੇਰਾ?
ਹਾਂ,
ਕਦੇ ਪੜ੍ਹਦੇ ਕਿੱਥੇ ਸੀ, ਸਰਟੀਫਿਕੇਟ ਕਿੱਥੋਂ ਮਿਲਦੇ ਆ?
ਐ ਜੇ ਵੀ ਕਰ ਲੈ, ਐ ਜੇ ਵੀ, ਐ ਜੇ ਵੀ ਕਰ ਲਾ, ਮੋੜ ਦੇ ਜਾਂਦੇ ਆ ਐ।
ਐ ਦੇ
ਚੰਨੀ ਪ੍ਰੋਫੈਸ਼ਨਲ ਹੋ ਗਿਆ ਚੰਨੀ।
ਹੈਲੋ ਫਰੈਂਡ। ਓਏ ਆ ਪੜ੍ਹਦੇ ਕਿੱਥੇ, ਸਰਟੀਫਿਕੇਟ
ਦਸਵੀਂ ਨਿਬੜ ਗਈ ਹੁਣ ਆਪਣੀ, ਹਨਾ?
ਨਿਬੜ ਗਈ ਮਸਾਂ ਮਸਾਂ। ਚਲਿਏ ਬਾਈ, ਆ ਖੇਡ ਨਹੀਂ ਹੈਗੀ ਯਾਰ ਆਹ।
ਨੀਚੇ ਤੇ ਬ్రో, ਕੈਮ ਪੂਰਾ
ਸੈੱਟ ਆ ਆ ਸਿਰਾ ਕਰਾ ਕੇ ਅੱਜ ਸਕੂਲੇ ਸੈੱਟ ਲੱਗਿਆ।
ਹੋਰ ਪੂਰਾ ਬਾਈ, ਬੰਬ ਇੱਕ ਨੰਬਰ, ਸਵਾਦ ਫੁੱਲ ਲੈ ਕੇ ਆਏ ਆ ਯਾਰ।
ਮੈਂ ਕਿਹਾ ਜਵਾਕ ਸਕੂਲੇ ਘੱਟ ਸੀ, ਨਹੀਂ ਦਿਖਾਉਣਾ ਸੀ, ਰੌਣਕ ਦਿਖਾਉਣੀ ਸੀ ਫੁੱਲ।
ਅੱਜ ਆ ਮੁੰਡੇ ਨੇ ਸਿਰਾ ਕਰਾ ਦਾ, ਦੱਸ ਨਹੀਂ ਸਕਦੇ ਕੀ ਕਿਹੜੀ ਗੱਲ ਤੋਂ ਸਿਰਾ ਕਰਾਇਆ, ਬਸ ਸਿਰਾ ਕਰਤਾ ਬਸ ਇੱਕ ਗੱਲ ਤੋਂ। ਕਹਿੰਦੇ ਮੁੰਡੇ ਪਾਸ ਹੋ ਗਏ, ਦਿਖਾਉਣਾ ਤੁਹਾਨੂੰ ਦਸਵੀਂ ਚੋਂ।
ਕਹਿੰਦਾ ਮੈਂ ਤੇਰਾ ਕਹਿੰਦਾ ਮੈਂ ਤੇਰਾ ਚੜਨਾ
ਕਹਿੰਦੇ ਪਾਸ ਲਿਖਿਆ ਆ ਪਾਸ, ਕਹਿੰਦੇ ਪਰ ਨੰਬਰ ਨਹੀਂ ਦਿਖਾ ਸਕਦੇ ਤੁਹਾਨੂੰ ਅਸੀਂ ਸੱਠ। ਨਹੀਂ ਬਲੌਗ ਖਤਮ ਨਹੀਂ ਕਰਨਾ, ਹੁਣ ਚੱਲੇ ਆਪਾਂ ਬਿਲ ਕੇ ਟਰਾਲੀ ਕੋਲੇ। ਉਹ ਜਾਂਦੇ ਆ, ਤੂੰ ਲਾ ਕਲਾਸ ਜਾ ਕੇ, ਚੱਲ ਤੂੰ ਲਾ ਕਲਾਸ ਐ ਜਸਪ੍ਰੀਤ।
ਮੈਂ ਲਾਉਣਾ ਕਲਾ ਜਾ ਕੇ ਪੜਾਈ ਜੋ
ਪੜਾ ਮੈਡਮ ਨੇ ਆ ਕੇ
ਮੈਂ ਮੈਡਮ ਨੂੰ ਪੜਾ, ਤੂੰ ਤਾਂ ਪੜ੍ਹਨਾ ਨਹੀਂ, ਮੈਡਮ ਨੂੰ ਪੜਾ ਜਾ ਕੇ ਤੂੰ।
ਮੈਡਮਾਂ ਨੂੰ ਪੜਾਉਣੇ ਆਪਾਂ ਚੱਲ ਕੇ ਲਾਉਣਾ ਤਾਂ ਸੀ ਤਾਰੋ ਤਾਂ ਸੀ ਮੈਨੂੰ
ਹੂੰ
ਤੈਨੂੰ ਹੁਣ ਉੱਥੇ ਤਾਰੀ ਇਹਨਾਂ ਕੋਲੇ।
ਯਾ ਯਾ ਬ్రో।
ਬਸ ਓਕੇ ਬਾਏ ਦੋਸਤੋ, ਮਿਲਦੇ ਤੁਹਾਨੂੰ ਬਿਲ ਕੇ ਜਾਂਦੇ ਹੋਏ। ਅੱਗੇ ਚੱਲੇ ਹੁਣ, ਦੇਖਦੇ ਆਂ ਕੀ ਆ ਵੀ ਤੇ ਚੱਲੇ ਅੱਜ, ਦੇਖਦੇ ਆਂ ਟਰਾਲੀ ਜਾ ਕੇ ਰੰਗ ਰੁੰਗ ਕੀਤਾ ਕਿ ਨਹੀਂ ਕੀਤਾ ਯਾਰ। ਉਦਾਂ ਦਾ ਇਹ ਕੀਤਾ ਨਹੀਂ ਸੀ ਰੰਗ, ਇਹਦੇ ਇੱਕ ਗਾਟਾ ਪਿਆ ਸੀ ਸੋਲਾਂ ਫੁੱਟੀ ਦਾ ਬਣਾਉਣਾ, ਮੂਹਰਲਾ ਪਾਸਾ ਪਿਆ ਸੀ। ਜਾਂਦੇ ਹੁਣ ਦੇਖਦੇ ਆਂ। ਕਹਿੰਦੇ ਕਰਤੇ ਆ, ਹੋ ਗਿਆ ਟਰਾਲੀ ਤਿਆਰ। ਇਹਦਾ ਇੱਕ ਹੀ ਇੱਕ ਹੀ ਤਿਆਰ ਹੋਈ ਆ ਹਜੇ, ਆਏਗਾ ਚੌਦਾਂ ਫੁੱਟੀ, ਦੂਜੀ ਹੋਈ ਜਾਂਦੀ ਆ। ਦੂਜੀ ਉੱਧਰ ਲੈ ਕੇ ਸੋਲਾਂ ਫੁੱਟੀ ਹਾਂਸ ਫਾਰਮ ਵਾਲੀ ਇੱਥੇ ਖੜੀ ਸੀ। ਬਸ ਠੀਕ ਹੈ, ਇਹ ਵੀ ਤਿਆਰੀ ਆ। ਕਹਿੰਦੇ ਉੱਧਰ ਜਾਂਦੀ ਆ ਬਸ।
ਇੱਥੇ ਲਾਉਣੀ ਆ ਆਪਾਂ।
ਜਾ ਕੇ ਮੇਰੇ ਵੱਡੇ ਬ੍ਰਾਂਡ ਤੇ ਇੱਧਰ ਮੈਂ ਛੋਟੇ ਮੋਟੇ ਕੰਮ ਹੀ ਹੁੰਦੇ ਆ। ਸਫਾਈ ਚੈੱਕ ਕਰੋ ਟਰਾਲੀ ਦੀ ਕਿੰਨੀ ਆ, ਇੱਕ ਨੰਬਰ ਕੰਮ ਆ, ਪੂਰਾ ਵਧੀਆ ਕੰਮ ਆ। ਕੀ ਮਿਲਦੀ ਆ ਕਿ ਕਹਿੰਦੇ ਹੁਣ ਬਣੀ ਆ ਜਾ ਕੇ ਛੇ ਮਹੀਨਿਆਂ ਨੂੰ ਟਰਾਲੀ ਹਾਂ ਇਸ ਵਾਰ ਮੈਂ। ਹਾਂ ਹਾਂ ਦੇਖੋ ਟਰਾਲੀ ਰੰਗ ਤੇ ਰਹਿ ਜੂ ਬਸ ਹੁਣ।
ਆ ਜਾ ਲਾ ਕੇ
ਹੂੰ
ਆ ਰਹਿ ਗਏ ਤਾਂ ਆਪਾਂ ਲਾਏ ਹੁਣ। ਕੁੜੀਆਂ ਕੁੜੀਆਂ ਵੀ ਬਾਅਦ ਚੋਂ ਲਾਉਣੀਆਂ।
ਆ ਲਾ ਤਾ ਇਹਨੇ,
ਹਾਂ ਤਾਂ ਇੱਥੇ ਵੀ ਲਵਾਵਾਂਗੇ ਆ ਚੀਜ਼ ਹੁਣ ਕੋ ਲਾ ਇੱਥੇ ਰਫਲਾ ਰਫਲਾ ਲਵਾਵਾਂਗੇ।
ਚੈੱਕ ਕਰੋ, ਕਹਿੰਦੇ ਬਣ ਗਈ ਟਰਾਲੀ, ਕਹਿੰਦੇ ਹੁਣ ਕੋਈ ਚੀਜ਼ ਮਿਲੀ ਆ
ਉਹ ਦੇ ਉਹ ਲੱਗਣੇ ਜੀਪਾਂ ਨੂੰ।
ਅਸੀਂ ਆਪਾਂ ਨੂੰ। ਕਿਵੇਂ ਲੱਗਦਾ ਵੀ ਤੇ ਟਰਾਲੀ ਬਣ ਗਈ ਓਏ? ਲੋਟ ਆ ਹੁਣ? ਹਾਂ ਹਾਂ, ਆਹ ਲੋਟ ਹੀ ਲੋਟ ਆ।
ਹਾਂ ਤਾਂ ਲੋਟ ਹੀ ਲੋਟ ਆ, ਨਾਨਕਸਰ ਦਿਖਾਵਾਂਗੇ ਇਹਨੂੰ।
ਨਾਨਕਸਰ ਚੱਲਾਂਗੇ ਲੈ ਕੇ ਵੀ ਬਰਸੀ ਤੇ ਆ ਹੁੰਦੀ ਆ ਮੇਰਾ ਅਗਸਤ ਹੁੰਦੀ ਆ ਅਠਾਈ ਜਾਂ ਸਤਾਈ ਅਗਸਤ ਦੀ ਹੁੰਦੀ ਆ ਮੇਰੇ ਹਿਸਾਬ ਨਾਲ। ਲੰਗਰਾਂ ਚੱਲਾਂਗੇ ਉੱਥੇ। ਪਾਈਆਂ ਕੈਂਚੀਆਂ ਦੇ ਦੇ ਦੂ ਹਫਤੇ ਟਰਾਲੀ ਦਾ ਰੰਗ ਤੇ ਆਦਾ ਸੋਹਣਾ।
ਘੱਟੋ ਘੱਟ ਇਹ ਟਰਾਲੀ ਪੰਦਰਾਂ ਦਿਨ ਨਹੀਂ ਆਈ ਘੱਟ ਤੋਂ ਘੱਟ। ਮਰੇਡ ਬਣਾ ਲਿਓ ਹਾਂ
ਇਕੱਠੀਆਂ ਕਰਨਗੇ ਯਾਰ ਹੁਣ ਉਹ ਵੀ ਲੈ ਕੇ।
ਖੜੇ ਨਾ ਕਹਿੰਦੇ ਗੱਡੀਆਂ ਟਰਾਲੀਆਂ ਟਰਾਲੀਆਂ ਖੜੀਆਂ ਕਹਿੰਦੇ, ਚੈੱਕ ਕਰੋ। ਇੱਧਰ ਬਣਦੇ ਆ ਹੁੱਕਾਂ ਤੇ ਦੂਜੀਆਂ ਗਾਟੇ, ਇੱਥੇ ਬਣਦੇ ਦੂਜੀਆਂ ਟਰਾਲੀਆਂ ਬਣਨਗੀਆਂ ਪੀਟੀ ਵਾਲੀਆਂ।
ਇੱਥੇ ਬਣਦਾ ਜੱਟਾਂ ਦਾ ਲੋਹਾ ਇੱਥੇ ਬਣਦਾ ਲੋਹਾ।
ਹੈਂ ਇੱਥੇ ਬਣਦਾ ਜੱਟਾਂ ਲੋਹਾ, ਇੱਥੇ ਬਣਦਾ ਕਹਿੰਦੇ ਜੱਟਾਂ ਦੀ ਟਰਾਲੀ ਬਣੀ ਤਿੰਨ ਲੱਖ ਦੀ।
ਤਿੰਨ ਲੱਖ ਵਾਲਾ ਤਾਂ ਕੰਮ ਹੀ ਹੈ ਨਹੀਂ।
ਕੰਮ ਹੀ ਹੈ ਨੀ ਤਿੰਨ ਲੱਖ ਦਾ ਕੰਮ ਤਾਂ ਪਹਿਲਾਂ ਸੀ ਕਿ ਗੱਡੀ ਦਾ ਦੋ ਹਜ਼ਾਰ ਉੱਨੀ ਦੋ ਹਜ਼ਾਰ ਉੱਨੀ ਸੀ ਤਿੰਨ ਲੱਖ ਵਾਲਾ ਦਾ। ਭਾਈ ਚਾਰ ਸਾਢੇ ਚਾਰ ਲੱਖ ਤੋਂ ਘੱਟ ਤਾਂ ਗੱਲ ਹੀ ਨਾ ਕਰੋ ਕਹਿੰਦਾ ਇੱਥੇ ਆ ਕੇ ਤਾਂ।